ਪੰਜਾਬ 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ। 144 ਹਾਈਟੈਕ ਗੱਡੀਆਂ ਤੇ 5000 ਮੁਲਾਜ਼ਮ ਸੜਕ ਤੇ ਕਰਨਗੇ ਲੋਕਾਂ ਦੀ ਸੁਰੱਖਿਆ। ਸੀਐਮ ਬੋਲੇ, ਅਗਲੇ ਮਹੀਨੇ ਤੋਂ ਸੜਕ ਹਾਦਸਿਆਂ ਦੇ ਵਿੱਚ ਆਵੇਗੀ ਕਮੀ। ਤਲਖੀਆਂ ਵਿਚਾਲੇ ਸੀਐਮ ਮਾਨ ਤੇ ਗਵਰਨਰ ਦੀਆਂ ਦਿਲਚਸਪ ਤਸਵੀਰਾਂ। ਰਾਜਪਾਲ ਦੇ ਲਾਏ ਪੈਰੀ ਹੱਥ, ਬਾਅਦ ਦੇ ਵਿੱਚ ਇੱਕ ਦੂਜੇ ਨੂੰ ਲਗਾਇਆ ਗਲੇ। ਯੂਪੀ ਵਿੱਚ ਕਾਂਗਰਸ ਤੇ ਸਮਾਜਵਾਦੀ ਪਾਰਟੀ ਵਿਚਾਲੇ ਗੱਠਜੋੜ, 11 ਸੀਟਾਂ ਤੇ ਚੋਣ ਲੜੇਗੀ ਕਾਂਗਰਸ। ਅਖਿਲੇਸ਼ ਯਾਦਵ ਬੋਲੇ, ਇੰਡੀਆ ਗੱਠਜੋੜ ਦੀ ਚੰਗੀ ਸ਼ੁਰੂਆਤ, ਬਦਲ ਦਿਆਂਗੇ ਇਤਿਹਾਸ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਬੀਜੇਪੀ ਤੇ ਵੱਡਾ ਇਲਜ਼ਾਮ, ਕਿਹਾ 7.5 ਵਿਧਾਇਕਾਂ ਨੂੰ ਦਿੱਤਾ ਗਿਆ 25 ਕਰੋੜ ਤੇ ਟਿਕਟ ਦਾ ਆਫਰ। ਸਰਕਾਰ ਡੇਗਣ ਦੀ ਸਾਜ਼ਿਸ਼ ਤਾਂ ਬੀਜੇਪੀ ਦਾ ਪਲਟਵਾਰ, ਈਡੀ ਤੋਂ ਡਰ ਕੇ ਬੇਤੁਕੀਆਂ ਗੱਲਾਂ ਕਰ ਰਹੇ ਕੇਜਰੀਵਾਲ। ਬਿਹਾਰ ਵਿੱਚ ਨਿਤੀਸ਼ ਕੁਮਾਰ ਦੇ ਪਾਲਾ ਬਦਲਣ ਦੀਆਂ ਚਰਚਾਵਾਂ ਨੇ ਵਧਾਇਆ ਸਿਆਸੀ ਪਾਰਾ। ਸੂਤਰਾਂ ਮੁਤਾਬਿਕ ਅੱਜ ਸ਼ਾਮ ਤੱਕ ਅਸਤੀਫਾ ਦੇ ਸਕਦੇ ਨੇ ਨਿਤੀਸ਼ ਕੁਮਾਰ। ਕੱਲ ਹੋ ਸਕਦਾ ਹੈ ਸਹੁੰ ਚੁੱਕ ਸਮਾਗਮ। ਮੰਤਰੀ ਦੀ ਕਥਿਤ ਅਸ਼ਲੀਲ ਵੀਡੀਓ ਨੂੰ ਲੈ ਕੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਗਵਰਨਰ ਨੂੰ ਲਿਖੀ ਚਿੱਠੀ, ਸਮਾਂਬੱਧ ਅਤੇ ਨਿਰਪੱਖ ਜਾਂਚ ਦੀ ਕੀਤੀ ਮੰਗ। ਬੋਲੇ, ਇਲਜ਼ਾਮ ਸਾਬਿਤ ਹੋਣ ਤੇ ਹੋਵੇ ਸਖਤ ਐਕਸ਼ਨ। ਸਾਂਸਦ ਰਵਨੀਤ ਬਿੱਟੂ ਤੇ ਆਪ ਵਿਧਾਇਕ ਗੁਰਪ੍ਰੀਤ ਗੋਗੀ ਵਿਚਾਲੇ ਜ਼ੁਬਾਨੀ ਜੰਗ ਤੇਜ਼। ਗੋਗੀ ਨੇ ਬਿੱਟੂ ਨੂੰ ਦੱਸਿਆ ਚਾਹ ਪਕੌੜੇ ਵਾਲਾ, ਇਹਨਾਂ ਦੀ ਨਹੀਂ ਕੋਈ ਆਪਣੀ ਪਛਾਣ, ਅੱਜ ਵੀ ਦਾਦੇ ਦੇ ਨਾਂ ਤੇ ਹੀ ਮੰਗਦੇ ਨੇ ਵੋਟਾਂ। ਲੋਕ ਸਭਾ ਚੋਣਾਂ ਦੇ ਲਈ ਭਾਜਪਾ ਦੇ ਵੱਲੋਂ 23 ਸੂਬਿਆਂ ਦੇ ਚੋਣ ਇੰਚਾਰਜਾਂ ਦਾ ਐਲਾਨ। ਪੰਜਾਬ ਦੇ ਵਿੱਚ ਵਿਜੇ ਰੂਪਾਣੀ ਨੂੰ ਲਗਾਇਆ ਚੋਣ ਇੰਚਾਰਜ, ਤਾਂ ਡਾਕਟਰ ਨਰਿੰਦਰ ਸਿੰਘ ਨੂੰ ਸਹਿ ਚੋਣ ਇੰਚਾਰਜ ਨਿਯੁਕਤ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ ਤਾਂ ਪੰਜਾਬ ਦੇ ਵਿੱਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸੀਐਮ ਮਾਨ ਨੇ ਜਲੰਧਰ ਤੋਂ ਇਹ ਸ਼ੁਰੂਆਤ ਕੀਤੀ ਹੈ ਔਰ ਐਡਵਾਂਸ ਤਕਨੀਕ ਵਾਲੇ 144 ਵਾਹਨਾਂ ਨੂੰ ਦੱਸਦੇ ਕਿ ਹਰੀ ਝੰਡੀ ਦਿੱਤੀ ਗਈ ਹੈ। ਹਰ 30 ਕਿਲੋਮੀਟਰ ਦੇ ਦਾਇਰੇ ਦੇ ਵਿੱਚ SSF ਦੀ ਇੱਕ ਗੱਡੀ ਹੋਏਗੀ। 5000 ਮੁਲਾਜ਼ਮ ਜਿਹੜੇ ਨੇ ਸੜਕ ਤੇ ਲੋਕਾਂ ਦੀ ਸੁਰੱਖਿਆ ਕਰਨਗੇ। ਸੜਕ ਹਾਦਸਿਆਂ ਦੇ ਪੀੜਤਾਂ ਦੀ ਮਦਦ SSF ਕਰੇਗੀ ਤੇ SSF ਦਾ ਆਈਡੀਆ ਮੈਂ ਸਾਂਸਦ ਹੁੰਦੇ ਸੋਚਿਆ ਸੀ, ਸੀਐਮ bhagwant mann ਨੇ ਦੱਸਿਆ ਹੈ। ਅਗਲੇ ਮਹੀਨੇ ਤੋਂ ਸੜਕ ਹਾਦਸੇ ਦੇ ਵਿੱਚ ਕਮੀ ਆਏਗੀ ਔਰ ਅਗਲੇ ਮਹੀਨੇ ਤੁਹਾਨੂੰ 1 ਤੋਂ ਲੈ ਕੇ 29 ਫਰਵਰੀ ਤੱਕ ਦਾ ਡਾਟਾ ਦੇਵਾਂਗੇ। ਪੰਜਾਬੀਆਂ ਨੂੰ ਅਪੀਲ ਹੈ, ਸੜਕਾਂ ਤੇ ਸਟੰਟ ਨਾ ਕਰਿਓ ਔਰ 1 ਫਰਵਰੀ ਤੋਂ ਸੜਕਾਂ ਤੇ SSF ਉਤਰਨਗੇ, ਜਵਾਨ ਉਤਰਨਗੇ ਔਰ 27 ਤੋਂ ਲੈ ਕੇ 31 ਜਨਵਰੀ ਤੱਕ SSF ਜਵਾਨਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਉਹਨਾਂ ਨੇ ਹਾਲ ਦੇ ਵਿੱਚ ਬੈਠਿਆਂ ਹੀ ਇਹ ਛੁੱਟੀਆਂ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਸੀਐਮ ਨੇ ਅਨਾਉਂਸ ਕੀਤਾ।
ਤਾਂ ਪੰਜਾਬ ਦੇ ਵਿੱਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਹੋ ਗਈ ਹੈ ਔਰ ਇਸ ਦੇ ਵਿਚਕਾਰ ਇਹ ਵੀ ਦੱਸਿਆ ਗਿਆ ਹੈ ਸੀਐਮ bhagwant mann ਦੇ ਵੱਲੋਂ ਕਿ ਜੇਕਰ ਕੋਈ ਡਰਿੰਕ ਐਂਡ ਡਰਾਈਵ ਹੋਏਗਾ, ਯਾਨੀ ਕਿ ਜੇਕਰ ਕੋਈ ਸ਼ਰਾਬ ਪੀ ਕੇ ਗੱਡੀ ਚਲਾਏਗਾ ਤਾਂ ਫਿਰ ਗੱਡੀ ਇੰਪਾਊਂਡ ਤੱਕ ਹੋ ਸਕਦੀ ਹੈ ਔਰ ਸਿੱਧੇ ਤੌਰ ਤੇ ਜੇਕਰ ਕੋਈ ਇਹਨਾਂ ਦੇ ਨਾਲ ਡਰਾਈਵਰ ਹੈ ਨਹੀਂ ਤਾਂ ਫਿਰ ਗੱਡੀ ਉੱਥੇ ਹੀ ਰੱਖ ਲਈ ਜਾਵੇਗੀ। ਔਰ ਜੇਕਰ ਕਿਸੇ ਨੇ ਨਾਲ ਲੈ ਕੇ ਪੁਲਿਸ ਮੁਲਾਜ਼ਮ ਜਾਣਾ ਹੈ, ਡਰਾਈਵਰ ਦੇ ਤੌਰ ਤੇ ਘਰ ਛੱਡ ਕੇ ਆਏਗਾ, ਪਰ ਉਹ ਪੈਸੇ ਫਿਰ ਤੁਹਾਨੂੰ ਉਹਨਾਂ ਨੂੰ ਦੇਣੇ ਪੈਣਗੇ। ਤਾਂ ਇਸ ਕਿਸਮ ਦੇ ਨਾਲ ਸਾਰਾ ਕੁਝ ਬਿਆਨ ਕਰਦੇ ਹੋਏ ਸੀਐਮ bhagwant mann ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਇਹ ਬਹੁਤ ਵੱਡਾ ਘਾਟਾ ਹੁੰਦਾ ਹੈ ਜਦੋਂ ਕੋਈ ਸੜਕ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਬੈਠਦਾ ਹੈ, ਤਾਂ ਪਰਿਵਾਰਾਂ ਨੂੰ ਇਹ ਪੁੱਛ ਕੇ ਵੇਖਣਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਸਾਰੀ ਉਮਰ ਦਾ ਘਾਟਾ ਪੈਂਦਾ ਹੈ। ਤਾਂ ਇਸ ਕਰਕੇ ਸਿਹਤ ਔਰ ਜਿਹੜੀ ਹੈ ਆਪਣੀ ਜਾਨ ਦੀ ਸੁਰੱਖਿਆ ਖੁਦ ਵੀ ਹੋਵੇ ਔਰ ਜੇਕਰ ਕੋਈ ਆਪ ਨਹੀਂ ਗਲਤੀ ਕਰਦਾ, ਕਿਸੇ ਦਾ ਖਮਿਆਜ਼ਾ ਫਿਰ ਕਿਸੇ ਨੂੰ ਨਾ ਭੁਗਤਣਾ ਪਵੇ, ਇਸ ਦੇ ਲਈ ਹੀ SSF ਜਿਹੜੀ ਹੈ ਤੈਨਾਤ ਕੀਤੀ ਗਈ ਹੈ। ਤਾਂ ਹਰ ਕਿਸਮ ਦੇ ਨਾਲ SSF ਕੰਮ ਕਰੇਗੀ। SSF ਸਿਰਫ ਜ਼ਖਮੀਆਂ ਨੂੰ ਹੀ ਘਰ ਨਹੀਂ ਪਹੁੰਚਾਏਗੀ ਜਾਂ ਫਿਰ ਹਸਪਤਾਲ ਨਹੀਂ ਪਹੁੰਚਾਏਗੀ, ਬਲਕਿ ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਜਿਹੜਾ ਕੋਈ ਰੈਸ਼ ਡਰਾਈਵਿੰਗ ਕਰੇਗਾ ਜਾਂ ਫਿਰ ਕੋਈ ਗਲਤ ਤਰੀਕੇ ਦੇ ਨਾਲ ਗੱਡੀ ਚਲਾਏਗਾ ਤਾਂ ਉਹਨਾਂ ਤੇ ਵੀ ਕਾਰਵਾਈ ਮੌਕੇ ਤੇ ਕੀਤੀ ਜਾਏਗੀ, ਯਾਨੀ ਕਿ ਚਲਾਨ ਵੀ ਕੱਟੇ ਜਾਣਗੇ। ਇਸ ਕਿਸਮ ਦੇ ਨਾਲ ਵੀ ਇਹ ਕਾਰਵਾਈ ਹੋਵੇਗੀ।
ਅਸਲ 'ਚ ਇਹ SSF ਦਾ ਆਈਡੀਆ ਇਹ ਕੋਈ 15-20 ਦਿਨਾਂ 'ਚ ਜਾਂ ਕੋਈ ਕੁਝ ਮਹੀਨਿਆਂ 'ਚ ਨਹੀਂ ਸੀ। ਮੈਂ ਮੈਂਬਰ ਪਾਰਲੀਮੈਂਟ ਸੀ ਸੰਗਰੂਰ ਤੋਂ, ਤਾਂ ਪਾਰਲੀਮੈਂਟ ਦੇ ਵਿੱਚ ਇੱਕ ਮੈਂਬਰ ਰੈਫਰੈਂਸ ਸਰਵਿਸ ਹੁੰਦੀ ਹੈ। ਤੁਸੀਂ ਕੋਈ ਵੀ ਡਾਟਾ ਕਢਾਉਣਾ ਹੋਵੇ, ਤੁਸੀਂ ਲਿਖ ਕੇ ਦੇ ਦਿਓ, 3 ਘੰਟਿਆਂ ਦੇ ਵਿੱਚ ਤੁਹਾਨੂੰ ਉਹ ਉਸ ਮੁੱਦੇ ਨਾਲ ਰਿਲੇਟਡ ਸਾਰਾ ਡਾਟਾ ਦੇ ਦਿੰਦੇ ਨੇ। ਮੈਂ ਬੋਲਣਾ ਚਾਹੁੰਦਾ ਸੀ ਸੜਕੀ ਹਾਦਸਿਆਂ ਤੇ। ਮੈਂ ਡਾਟਾ ਮੰਗਿਆ ਕਿ ਮੈਨੂੰ ਇਹ ਦੱਸੋ ਕਿ ਪੰਜਾਬ 'ਚ ਤੇ ਬਾਕੀ ਦੇਸ਼ ਕਿੰਨੇ ਹਾਦਸੇ ਹੁੰਦੇ ਨੇ, ਕਿੰਨੀਆਂ ਜਾਨਾਂ ਜਾਂਦੀਆਂ ਨੇ, ਰਿਕਾਰਡ ਹੋਊਗਾ ਸਾਰਾ ਗਵਰਨਮੈਂਟ ਕੋਲ। ਮੈਨੂੰ ਜਦੋਂ ਡਾਟਾ ਮਿਲਿਆ, ਮੇਰੇ ਲੂੰ ਕੰਡੇ ਖੜੇ ਹੋ ਗਏ। ਨੰਬਰ 1 ਤੇ ਉਹ, ਮੈਂ ਇਹ ਗੱਲ ਕਰ ਰਿਹਾ 2016 ਜਾਂ 17 ਦੀ, ਜਿਹੜਾ ਡਾਟਾ ਮਿਲਿਆ ਉਹਦੇ ਵਿੱਚ ਮੌਤਾਂ ਦੀ ਗਿਣਤੀ ਉਸ ਵੇਲੇ, ਹੁਣ ਤਾਂ ਹੋਰ ਵੱਧ ਗਈ ਹੋਊਗੀ, ਉਸ ਵੇਲੇ ਨੰਬਰ 1 ਮੌਤਾਂ ਦੇ ਵਿੱਚ ਪੰਜਾਬ ਸੀ। 14 ਮੌਤਾਂ ਪਰ ਡੇ ਔਨ the spot. ਫਿਰ ਜਿੰਨੇ ਜ਼ਖਮੀ ਉਹ ਤਾਂ ਲੱਖਾਂ ਦੀ ਗਿਣਤੀ 'ਚ। ਅੱਜ ਮੈਂ ਰਾਏ ਸਾਹਿਬ ਤੋਂ ਪੁੱਛਿਆ, ਪਿਛਲੇ ਮਹੀਨੇ ਮੀਟਿੰਗ ਸੀ, ਅੱਜ 17 ਜਾਂ 18 ਦੇ ਨੇੜੇ ਤੇੜੇ ਮੌਤਾਂ ਦੀ ਗਿਣਤੀ ਹੈ। 17 18 ਦਾ ਮਤਲਬ ਹੋ ਗਿਆ 500 ਤੋਂ ਉੱਪਰ, 525 ਤੋਂ ਉੱਪਰ ਪਰ ਮੰਥ, ਜੇ 12 ਨਾਲ ਗੁਣਾ ਕਰ ਲਈਏ, 6000 ਦੇ ਨੇੜੇ ਤੇ ਬੰਦਾ ਮਰ ਜਾਂਦਾ ਜੀ ਸੜਕ ਤੇ, 6000। ਉਸ ਵੇਲੇ ਮੈਂ 16 17 ਸੋਚਿਆ ਸੀ, ਜੇ ਪ੍ਰਮਾਤਮਾ ਨੇ ਕਦੇ ਮੌਕਾ ਦਿੱਤਾ ਕਿ ਕੋਈ ਡਿਸੀਜਨ ਲੈ ਸਕਦੇ ਹੋਈਏ, ਆਹ ਜਿਹੜੀਆਂ ਅਣਹੋਈਆਂ ਮੌਤਾਂ ਨੇ, ਇਹਨਾਂ ਨੂੰ ਬਚਾਉਣ ਵਾਸਤੇ ਮੈਂ ਅਲੱਗ ਤੋਂ ਇੱਕ ਪੁਲਿਸ ਬਣਾਉਂਗਾ ਜਿਹੜੀ ਸਿਰਫ ਤੇ ਸਿਰਫ ਸੜਕਾਂ ਤੇ ਲੋਕਾਂ ਦੀ ਸੁਰੱਖਿਆ ਕਰੂਗੀ। ਉਹਦੇ ਨਾਲ ਜਾ ਗਿਆ। ਇਹ ਵੀ ਸੋਚ ਨਾਲ ਰੱਖੀ ਕਿ ਆਹ ਜਿਹੜੀ ਨਾਰਮਲ ਪੁਲਿਸ ਹੈ, ਉਹਦਾ ਥੋੜਾ ਜਿਹਾ ਬਰਡਨ ਘਟ ਜਾਊਗਾ, ਉਹ ਜ਼ਿਆਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ, ਕਿਉਂਕਿ ਜਦੋਂ SSF ਆਪਣੀ ਅਲੱਗ ਕੰਮ ਕਰਨ ਲੱਗ ਗਈ, ਇਸੇ ਕਰਕੇ ਤਾਂ ਨਾਂ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ। ਇਕੱਲੇ ਹਾਈਵੇ ਤੇ ਨਹੀਂ ਹੋਊਗੀ ਸੜਕ ਸੁਰੱਖਿਆ, ਹਰੇਕ ਸੜਕ ਤੇ ਹੋਊਗੀ। ਹਰ 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਉਹਨੂੰ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ। ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ, ਟੋਇਟਾ ਹੀਲਿਕਸ। ਅਸੀਂ ਕਿਹਾ ਹੁਣ ਬਣਾਉਣੀ ਤਾਂ ਹੈਗੀ ਹੈ ਇੱਕੋ ਹੀ, ਤੇ ਫਿਰ ਹੁਣ ਵੱਡੀਆਂ ਹੀ ਗੱਡੀਆਂ ਲਈਏ, ਬਾਰ-ਬਾਰ ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ। ਸੋ ਨਾਮਵਰ ਕੰਪਨੀ ਹੈ, ਉਹਨਾਂ ਤੋਂ ਗੱਡੀਆਂ ਲਈਆਂ ਨੇ, ਕੰਪਿਊਟਰ ਫਿੱਟ ਹੈ ਸਾਰੇ ਸਾਰੇ ਪ੍ਰਾਈਵੇਟ ਇੰਪੈਨਲਡ ਜਿਹੜੇ ਹਸਪਤਾਲ ਨੇ, ਟਰੋਮਾ ਸੈਂਟਰ ਨੇ, ਉਹਨਾਂ ਨਾਲ ਅਟੈਚ ਹੈ ਹਰ ਗੱਡੀ। ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ, ਬੰਦੇ ਜ਼ਖਮੀ ਹੋ ਗਏ, ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ 2 ਕਿਲੋਮੀਟਰ, ਕਿ ਪਿਛਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਹੈ। ਉਹੀ ਜਿਹੜਾ ਕਰੂਸ਼ਲ ਟਾਈਮ ਹੈ, 5, 7, 10, 15 ਮਿੰਟ, ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ। ਸੋ ਸਾਡਾ ਮਕਸਦ 1 ਫਰਵਰੀ ਤੋਂ, ਕਿਉਂਕਿ ਹੁਣ ਅੱਜ ਤੋਂ ਤੁਸੀਂ ਸੜਕਾਂ ਤੇ ਚਲੇ ਜਾਓਗੇ, 1 ਫਰਵਰੀ ਤੋਂ ਅਸੀਂ ਤੁਹਾਨੂੰ, ਇਸ ਵਾਰ 29 ਫਰਵਰੀ ਹੈ, ਲੀਪ ਦਾ ਸਾਲ ਹੈ, 29 ਫਰਵਰੀ ਤੱਕ ਦਾ ਡਾਟਾ ਦੇਵਾਂਗੇ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ SSF ਕਰਕੇ ਕਿੰਨੀਆਂ ਮੌਤਾਂ ਘਟ ਗਈਆਂ, ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ 50% ਵੀ ਘਟਾ ਲਿਆ, 3000 ਬੰਦੇ ਦੀ ਜਾਨ ਬਚ ਜੂਗੀ ਜੀ, 3000 ਬੰਦੇ ਦੀ। ਤੋਂ ਪਹਿਲਾਂ ਅੱਜ ਮੈਂ ਇਹ ਵੀ ਅਨਾਉਂਸ ਕਰ ਦਿੰਦਾ ਕਿ ਦੇਖੋ, ਟ੍ਰੈਫਿਕ ਤਾਂ ADGP ਸਾਹਿਬ ਦੇਖ ਹੀ ਰਹੇ ਨੇ ਸਾਰੀ ਟ੍ਰੈਫਿਕ, ਪਰ SSF ਦੇ ਵਿੱਚ SSP SSF Punjab, SSP SSF Punjab, ਸਾਰੇ ਪੰਜਾਬ ਦਾ SSP ਉਹ ਬੰਦਾ ਲਾਇਆ ਜਿਹਨੇ ਦੇਸ਼ ਦੀ ਅਗਵਾਈ ਕੀਤੀ ਹੈ ਹਾਕੀ ਦੇ ਵਿੱਚ, ਉਹ ਸਾਡਾ ਕਪਤਾਨ ਰਿਹਾ ਤੇ ਅੱਜ ਵੀ ਸਭ ਤੋਂ ਵੱਧ ਗੋਲ ਉਹਦੇ ਬੋਲਦੇ ਨੇ, ਗਗਨਜੀਤ ਜਿਹੜਾ ਹਾਕੀ ਦਾ ਕੈਪਟਨ ਹੈ, ਉਹ ਸਾਡੇ SSP Punjab ਹੋਣਗੇ। ਸੋ ਇੱਕ ਸਪੋਰਟਸਮੈਨ ਹੈ, ਸਪੋਰਟਸਮੈਨ ਜਿਹੜੇ ਹੁੰਦੇ ਨੇ ਉਹਨਾਂ ਨੂੰ ਇੱਕ ਗੱਲ ਨੈਚੁਰਲੀ ਕੁਦਰਤੀ ਹੁੰਦੀ ਹੈ ਕਿ ਉਹ ਅਸੂਲਾਂ ਦੀ, ਨਿਯਮਾਂ ਦੀ ਪਾਲਣਾ ਕਰਦੇ ਨੇ। ਉਹਨੂੰ ਪਤਾ ਹੈ ਜੇ ਫਾਉਲ ਪਲੇ ਕੀਤਾ ਤਾਂ ਰੈੱਡ ਕਾਰਡ ਜਾਂ ਯੈਲੋ ਕਾਰਡ ਆ ਜਾਂਦਾ। ਸੋ ਇਸ ਕਰਕੇ ਹਾਕੀ ਦੇ ਕਪਤਾਨ ਸਾਡੇ SSF ਦੇ ਕਪਤਾਨ ਹੋਣਗੇ। ਤੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਖੁਸ਼ਖਬਰੀਆਂ ਪੰਜਾਬੀਆਂ ਦੇ ਨਾਮ ਕਰਾਂਗੇ।
वो ड्राइविंग लाइसेंस हम डिजिटल कर रहे हैं और उसके लिए हमें नेशनल हाईवे की और ट्रांसपोर्ट डिपार्टमेंट की भी मदद चाहिए होगी, ताकि पॉइंट्स, एक नए लाइसेंस पे कितने पॉइंट रखते हैं, उसकी डिपेंड्स कि वो कितनी गलतियां करता है। अगर ज़्यादा करता है, बार बार करता है, हैबिचुअल है, तो पॉइंट काट कर उसको कहा जाएगा कि आप गाड़ी नहीं चला सकते, आपको दोबारा ट्रेनिंग लेनी पड़ेगी, दोबारा लाइसेंस लेना पड़ेगा। तो हमारा मकसद तंग करना नहीं है, हमारा मकसद है कीमती जानें बचाना। आज पंजाब के लिए बहुत ही ऐतिहासिक दिन है। पंजाब पहली स्टेट बन जाएगा देश का जिनके पास अलग से सड़क सुरक्षा फोर्स है। जब मैं पार्लियामेंट में था तो मैंने डाटा निकलवाया था और सबसे ज़्यादा मौत एक्सीडेंट में पंजाब में होती थी, 14 पर डे उस समय, 16-17 की बात। आज और भी बढ़ गए, 17-18 के आसपास per day on the spot. तो ये अगर इसको महीनों में और साल में कर लें तो 6000 से ज़्यादा एक साल में मौतें हो रही हैं जो रोकी जा सकती हैं, ह्यूमन एरर्स हैं। तो उसके लिए हमने फैसला किया SSF बनाने का, sadak suraksha force, और अलग से उनकी यूनिफॉर्म है और उनको बहुत ही हाई क्वालिटी की गाड़ियाँ जो कि इस वक्त दुबई पुलिस के पास हैं, और उनमें अपडेटेड कंप्यूटर सिस्टम, हर गाड़ी आसपास के नज़दीक के सभी ट्रॉमा सेंटर और हॉस्पिटल से अटैच्ड है, ताकि इमीडिएटली कोई अगर एक्सीडेंट होता है जान बचाई जाए। और गाड़ी में कटर, फर्स्ट एड का सामान, और कोई अगर कोई व्हीकल ऐसा है जो खड़ा है ख़राब होके, जिसमें सबसे ज़्यादा मौतें उसमें होती है कि व्हीकल खड़ा है, पता चलता नहीं है, तो उसके नीचे गाड़ी घुस जाती है, परिवारों के परिवार ख़त्म हो जाते हैं। तो आज ये जो सड़क सुरक्षा फोर्स है, ये किसी व्हीकल को आप ऐसा नहीं लावारिस खड़ा देखोगे, उसको अलग से करके उसको साइड पे किया जाएगा, जब उसकी लोकेशन जो है वो वहाँ से बदल दी जाएगी ताकि एक्सीडेंट ना हो।